ਧਨਾਸਰੀ ਮਹੱਲਾ ਪੰਜਵਾਂ ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰਿ ਬੰਦਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਨੇ ਅੰਮ੍ਰਿਤ ਰੂਪ ਬਾਣੀ ਦਾ Kirtan ਭੁਜੰਗੀਆਂ ਅਤੇ ਰਾਗੀ ਸਿੰਘ ਦਰਸ਼ਨ ਸੁਨਾ ਤੋਂ, ਭਾਈ ਵਿਚਿੱਤਰ ਸੁਨਾ ਤੋਂ ਸਰਵਣ ਕੀਤਾ ਹੈ। ਹੋਰ ਵੀ ਕੋਈ ਗੁਣੀ ਗਿਆਨੀ ਜੇ ਸ਼ਬਦ Kirtan ਕਰਨਾ ਚਾਹੇ, ਜਿਵੇਂ ਗਿਆਨੀ ਇੱਥੇ ਆਏ ਹੋਏ ਹਨ ਭਾਈ ਰਤਨ ਸਿੰਘ ਜੀ, ਇਹਨਾਂ ਚਿੱਤ ਕਰੇ ਤਾਂ ਸ਼ਬਦ Kirtan ਬੇਸ਼ੱਕ ਸੁਣਾਇਆ ਕਰਨ। ਹੋਰ ਵੀ ਜੋ ਕੋਈ ਗੁਰਮੁਖ ਜਿਵੇਂ ਕੱਲ੍ਹ ਪ੍ਰਤਾਪ ਸਿੰਘ ਆਏ ਸੀ, ਉਹਨਾਂ ਨੇ ਵੀ ਸ਼ਬਦ ਪੜ੍ਹਿਆ ਸੀ। ਇਵੇਂ ਸਾਰਿਆਂ ਦਾ ਜਿਨ੍ਹਾਂ ਦਾ ਚਿੱਤ ਚਾਹਵੇ ਉਹ Kirtan ਵਿੱਚ ਹਿੱਸਾ ਲੈ ਸਕਦਾ ਹੈ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਇਹ ਅੰਮ੍ਰਿਤ ਰੂਪ ਬਾਣੀ ਦੇ ਲਾਹੇ ਨੂੰ ਸੰਗਤਾਂ ਪ੍ਰਾਪਤ ਕਰਦੀਆਂ। ਉਦੋਂ ਬਾਅਦ ਗਿਆਨੀ ਗੁਰਨਾਮ ਸਿੰਘ ਜੀ ਨੇ ਸੰਗਤ ਦੀ ਮਹਿਮਾ ਤੇ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਵਿੱਚੋਂ ਆ ਹਜੂਮੇ ਦੇ ਵਾਕਾਂ ਅਨੁਸਾਰ ਇਸ ਪ੍ਰਕਾਰ ਕਿ ਉਹ ਇਕੱਠ ਚੰਗਾ ਹੈ ਜਿੱਥੇ ਪਰਮੇਸ਼ਰ ਦੀ ਬੰਦਗੀ ਕੀਤੀ ਜਾਵੇ, ਉਹ ਇਕੱਠ ਚੰਗਾ ਹੈ ਜਿਸ ਥਾਂ ਵਿੱਚ ਜ਼ਿੰਦਗੀ ਸਵਾਰੀ ਜਾਵੇ, ਅਤੇ ਸਤਸੰਗ ਕੈਸੀ ਜਾਣੀਐ ਜਿੱਥੇ ਏਕੋ ਨਾਉ ਵਖਾਣੀਐ। ਸਤਿਗੁਰੂ ਦੇ ਸਿਧਾਂਤਾਂ ਅਨੁਸਾਰ ਪਰਮ ਪੁਰਖ ਸੰਗਤ ਦੀ ਮਹਿਮਾ ਕਹੀ ਹੈ। ਇੱਕ ਸ਼ਾਹੂਕਾਰ ਦੀ ਸਾਖੀ ਸੁਣਾ ਕੇ ਆਪ ਨੂੰ, ਜਿਸ ਨੇ 12.5 ਸਾਲ ਦੀ ਉਮਰ ਦੱਸੀ ਸੀ, ਇੱਕ ਪੁੱਤਰ ਆਗਿਆਕਾਰ ਦੱਸਿਆ ਸੀ ਸਤਸੰਗੀ, ਅਤੇ ਆਪਣੇ ਧਨ 15,000 ਦੱਸੇ ਜਿਹੜਾ ਚੰਗੇ ਪਾਸੇ ਲਾਇਆ ਹੈ। ਇਹ ਸੁਣਾ ਕੇ ਸਾਖੀ ਸਮਾਪਤ ਕੀਤਾ ਹੈ। ਸਾਧ ਸੰਗਤ ਜੀ, ਸੰਗਤ ਦੇ ਤਾਈਂ ਵੱਡੇ ਭਾਗਾਂ ਨਾਲ ਸਮਾਂ ਪ੍ਰਾਪਤ ਹੋਇਆ ਹੈ। ਬਾਬਾ ਚਤਰ ਸਿੰਘ ਜੀ ਨੇ ਤੁਹਾਡੇ ਸਾਰੇ ਨਗਰ ਦੇ ਤੇ ਉਪਕਾਰ ਕਰਨ ਵਾਸਤੇ ਉਦਮ ਕੀਤਾ ਹੈ। ਸੰਗਤ ਦਾ 15 ਦਿਨ ਦਾ ਇੱਥੇ ਪ੍ਰੋਗਰਾਮ ਹੈ ਅਤੇ ਬਾਬਾ ਜੀ ਭੱਠੇ ਸਾਹਿਬ ਜਾ ਕੇ ਪ੍ਰੋਗਰਾਮ ਲੈ ਕੇ ਆਏ ਸਨ, ਪਰ ਇਹਨਾਂ ਦਿਨਾਂ ਵਿੱਚ ਇਸ ਕਰਕੇ ਇੰਨੇ 15 ਦਿਨ ਮਿਲੇ ਹਨ। ਬਾਕੀ ਦੇ ਜਿਹੜੇ ਦਿਨਾਂ 15 ਵਾਲੇ ਸੰਗਤ ਨੇ ਇੱਥੋਂ ਬਾਹਮਣ ਮਾਜਰੇ ਗੁਰਦੁਆਰਾ ਦਸਮ ਪਾਤਸ਼ਾਹ ਦਾ ਛੇਵੇਂ ਪਾਤਸ਼ਾਹ ਦੇ ਉਸ ਸਥਾਨ 'ਤੇ ਪਹੁੰਚਣਾ ਹੈ। ਇਉਂ ਪ੍ਰੋਗਰਾਮ ਸਾਰੇ ਬਣੇ ਹੋਏ ਹਨ। ਜਿੰਨੇ ਕੁ ਦਿਨ ਇੱਥੇ ਸਤਸੰਗ ਦਾ ਸਮਾਗਮ ਹੈ, ਸੰਗਤਾਂ ਭਾਈ ਦੋਵੇਂ ਵਕਤ ਜੁੜ ਕੇ ਲਾਭ ਲਿਆ ਕਰੋ। ਇਹੋ ਹੀ ਗੁਰਮੁਖ ਨੇ ਆਪਾਂ ਨੂੰ ਅੱਜ ਸਰਵਣ ਕਰਾਇਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਰੂਪ ਬਾਣੀ ਦੀ ਵਿਚਾਰ ਸੰਗਤਾਂ ਸੁਣੋ। ਸਤਿਗੁਰੂ ਮਹਾਰਾਜ ਸਾਹਿਬ ਧਨਾਸਰੀ ਰਾਗਣੀ 'ਚ 12ਵੇਂ ਘਰ ਵਿੱਚ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਉਚਾਰਨ ਕਰਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ ਅੰਤਰਜਾਮੀ ਸਾਨੂੰ ਪਿਆਰ ਵਾਲਾ ਉਪਦੇਸ਼ ਬਖਸ਼ਦੇ ਹਨ, ਇਸ ਪ੍ਰਕਾਰ ਆਗਿਆ ਕਰਦੇ ਹਨ।
ਬੰਦਨਾ ਹਰ ਬੰਦਨਾ।
ਜਿਸ ਪ੍ਰਕਾਰ ਕਿਸੇ ਮਹਾਤਮਾ ਨੇ ਕਿਹਾ ਹੈ, ਸੀਸ ਨਵਾਏ ਢਹਿ ਪਵੈ ਸਭ ਪਾਪਨ ਕੀ ਪੋਟ, ਤਾਂ ਤੇ ਸੀਸ ਨਵਾਈਏ ਲਗੈ ਨ ਚਮਕੀ ਚੋਟ। ਸਿਰ ਮਹਾਰਾਜ ਅੱਗੇ ਝੁਕਾਉਣੇ ਕਰਕੇ ਪਾਪਾਂ ਦੀ ਪੰਡ ਸਾਰੀ ਡਿੱਗ ਪੈਂਦੀ ਹੈ। ਇਸ ਕਰਕੇ ਸਿਰ ਮਹਾਰਾਜ ਅੱਗੇ ਝੁਕਾਉਣਾ ਚਾਹੀਦਾ, ਜਿਸ ਕਰਕੇ ਜਮਾਂ ਦੀ ਚੋਟ ਨਾ ਲੱਗੇ। ਫਰੀਦ ਜੀ ਨੇ ਕਿਹਾ, ਫਰੀਦ ਜੀ ਕਹਿੰਦੇ, ਜੋ ਸਿਰ ਸਾਈਂ ਨਾ ਦੇਵੈ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਇ। ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਨੇ ਕਿਹਾ ਹੈ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਭਾਈ ਗੁਰਦਾਸ ਜੀ ਨੇ ਵੀ ਫਰਮਾਇਆ ਹੈ, ਧਿਰਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨਾ ਚਰਣੀ। ਜੋ ਸਤਿਗੁਰੂ ਦੇ ਚਰਨਾਂ ਦੇ ਪਿਆਰ 'ਚ ਨਹੀਂ ਜੁੜਦਾ, ਨਹੀਂ ਝੁਕਦਾ, ਉਹ ਧਿਰਕਾਰ ਯੋਗ ਸਿਰ ਹੈ। ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਬਚਨ ਹਨ ਸੀਸ ਝੁਕਾਉਣ ਵਾਸਤੇ। ਪਰ ਨਾਲ ਪਹਿਲੇ ਪਾਤਸ਼ਾਹ ਨੇ ਇਹ ਵੀ ਬਚਨ ਕਹੇ ਹੈ, ਅਪਰਾਧੀ ਦੂਣਾ ਦੇਵੈ ਜੋ ਹੰਤਾ ਮਿਰਗਾਹੇ, ਸੀਸ ਨਵਾਇਆ ਕਿਆ ਥੀ ਜਦ ਦੇ ਕੁਸੁੱਧੇ ਜਾਹੇ। ਅਪਰਾਧੀ ਆਦਮੀ ਜਿਵੇਂ ਹਰਨ ਨੂੰ ਮਾਰਨ ਵਾਲਾ ਸ਼ਿਕਾਰੀ ਜਦੋਂ ਸਿਸਤ ਬੰਨ੍ਹਦਾ ਹੈ, ਉਹ ਨਿਉਂਦਾ ਹੈ, ਉਹ ਸਿਜਦੇ ਨਹੀਂ ਕਰਦਾ ਹੈ ਹਰਨ ਦੇ ਤਾਈਂ, ਉਹ ਤਾਂ ਸਿਸਤ ਬੰਨ੍ਹਦਾ ਹੈ ਸ਼ਿਕਾਰ ਵਾਸਤੇ। ਇਉਂ ਜਿਹੜੇ ਲੋਕ ਪਖੰਡ ਦੇ ਨਾਲ ਝੁਕਦੇ ਹੈ ਦੁਨੀਆ ਨੂੰ ਆਪਦੇ ਮਗਰ ਲਾਉਣ ਵਾਸਤੇ, ਉਹ ਤਾਂ ਜਿਵੇਂ ਹਰਨਾਂ ਨੂੰ ਮਾਰਨ ਵਾਲਾ ਸ਼ਿਕਾਰੀ ਝੁਕਦਾ ਇਹ ਜਿਹੇ ਹੈ। ਜਾਂ ਉਹਨਾਂ ਨੂੰ ਇਉਂ ਕਹਿ ਸਿਜਦੇ ਕਰੇ ਅਨੇਕ ਤੋਪਚੀ ਕਵਟ ਭੇਸ, ਉਸ ਦੀ ਅਨੇਕ ਦਾ ਨਵਾਬਤ ਹੈ ਸੀਸ ਕੋ। ਸਿਜਦੇ ਕਰਦੇ ਅਨੇਕਾਂ, ਜਿਵੇਂ ਤੋਪਚੀ ਛਲ ਦੇ ਭੇਸ ਨਾਲ ਸਿਸ ਬੰਨ੍ਹਦਾ ਹੈ, ਉਹ ਕੋਈ ਦੁਸ਼ਮਣ ਦੇ ਅੱਗੇ ਮੱਥਾ ਨਹੀਂ ਟੇਕਦਾ ਹੁੰਦਾ, ਉਹ ਸਿਸਤ ਬੰਨ੍ਹਦਾ ਹੈ। ਇਸ ਤਰ੍ਹਾਂ ਦੇ ਸਿਜਦੇ ਕਰਨ ਨਾਲ ਕੁਝ ਲਾਭ ਨਹੀਂ ਹੈ। ਅਤੇ ਤੋਪਚੀ ਅਨੇਕ ਦਾ ਨਵਾਬਤ ਹੈ ਸੀਸ ਕੋ। ਤੋਪਚੀ ਲੋਕ ਸਿਰ ਝੁਕਾਉਂਦੇ ਰਹਿੰਦੇ ਤੋਪ ਦੀ ਸਿਸਤ ਬੰਨ੍ਹਣ ਵਾਸਤੇ। ਇਸੇ ਪ੍ਰਕਾਰ ਕਹਾਂ ਪਇਓ ਮਲ ਜੋ ਪੈ ਕਾਢਤੇ ਅਨੇਕ ਡੰਡ, ਕੀ ਹੋ ਗਿਆ? ਸੋਤਨਾ ਡੰਡੌਤ ਅਸ਼ਟਾਂਗ ਅਠ ਤੀਸ ਕੋ। ਜੇ ਡੰਡੇ ਵੱਲ ਲੰਮਾ ਪੈ ਕੇ ਅਠਿੱਤਾ ਅਭਿਆਗਤਾਂ ਦੇ ਈਸ਼ਰ ਵਾਹਿਗੁਰੂ ਅੱਗੇ ਨਮਸਕਾਰ ਨਹੀਂ ਕਰਦਾ, ਤੇ ਪਹਿਲਵਾਨ ਥੋੜੇ ਡੰਡਾ ਬੈਠਕਾਂ ਕੱਢਦੇ ਐ, ਉਹ ਵੀ ਉਹ ਜਿਹਾ ਡੰਡਾ ਡੰਡ ਕੱਢਣ ਵਾਲਾ ਆਦਮੀ ਸਮਝਣਾ ਚਾਹੀਦਾ ਹੈ। ਇਸੇ ਪ੍ਰਕਾਰ ਆਗ ਮੈਂ ਜਲੇ ਤੇ ਗਤ ਰਾਂਡ ਕੀ ਪਰਤ ਕਰ। ਇਸੇ ਪ੍ਰਕਾਰ ਬਚਨ ਹੈ, ਅੱਗ ਦੇ ਜਲਣ ਵਿੱਚ ਕਈ ਅੱਗ 'ਚ ਸੜ ਜਾਂਦੇ ਹੈ, ਜਿਹੜੀਆਂ ਵਿਭਚਾਰ ਕਰਨ ਵਾਲੀਆਂ ਨੇ ਉਹ ਵੀ ਅੱਗ 'ਚ ਸੜੀ ਜਾਂਦੀਆਂ ਹਨ, ਕਿਹੜਾ ਉਹ ਮੁਕਤ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਜਿਹੜੇ ਪਤਾਲ 'ਚ ਗੁਫਾ ਬਣਾ ਕੇ ਬੈਠਦੇ ਹੈ, ਪਤਾਲ ਕੇ ਵਾਸੀ ਕਿਉਂ ਭੁਜੰਗ ਨਾ ਤਰਤ ਹੈ, ਉਹ ਸੱਪ ਪਤਾਲਾਂ 'ਚ ਹੀ ਰਹਿੰਦੇ, ਉਹ ਕਿਉਂ ਨਹੀਂ ਤਰ ਜਾਂਦੇ? ਇਸ ਕਰਕੇ ਪਖੰਡ ਛੱਡਣ ਦੀ ਆਗਿਆ ਹੈ, ਸਚਾਈ ਧਾਰਨ ਦੀ ਆਗਿਆ ਹੈ ਸੱਚੇ ਪਾਤਸ਼ਾਹ ਦੀ। ਸਚਾਈ ਨਾਲ ਮਹਾਰਾਜ ਕਹਿੰਦੇ ਐ ਨਮਸਕਾਰ ਕਰੋ।
ਬੰਦਨਾ ਹਰ ਬੰਦਨਾ।
ਹਜ਼ੂਰ ਕਹਿੰਦੇ ਬੰਦਨਾ ਹਰ ਬੰਦਨਾ। ਫਿਰ ਭਾਈ ਜੇ ਬੰਦਨਾ ਨਮਸਕਾਰ ਕਰਨੀ ਹੈ ਤਾਂ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਬੰਦਨਾ ਕਰ, ਵਾਹਿਗੁਰੂ ਅੱਗੇ ਸਿਰ ਝੁਕਾਉਣਾ ਕਰ। ਜਿਵੇਂ ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਅਤੇ ਬਾਬਾ ਜੋਰਾਵਰ ਸਿੰਘ ਜੀ 9 ਸਾਲ ਦੀ ਉਮਰ ਵਾਲਿਆਂ ਨੇ ਸਰਹੰਦ ਵਿੱਚ ਜਦੋਂ ਸੁੱਚੇ ਨੰਦ ਝੂਠੇ ਨੰਦ ਨੂੰ ਕਿਹਾ ਸੀ ਕਿ ਨਵਾਬ ਅੱਗੇ ਸਲਾਮ ਕਰੋ, ਸਾਹਿਬਜ਼ਾਦਿਆਂ ਨੇ ਕਿਹਾ ਸੀ ਸਾਡਾ ਸਿਰ ਗੁਰੂ ਸਾਹਿਬ ਨੂੰ ਦਿੱਤਾ ਹੋਇਆ ਹੈ, ਅਕਾਲ ਪੁਰਖ ਨੂੰ ਅਰਪਣ ਹੋ ਚੁੱਕਾ ਹੈ, ਇਹ ਸਿਰ ਮਹਾਰਾਜ ਤੋਂ ਬਿਨਾਂ ਨਹੀਂ ਸਾਡਾ ਕਿਸੇ ਅੱਗੇ ਝੁਕਣਾ। ਅਤੇ ਉਸ ਵੇਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੁਲਾਈ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ, ਜਿਵੇਂ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਦੀ ਫਤਿਹ ਬੁਲਾਈ ਸੀ ਤੇ ਨਵਾਬ ਨੂੰ ਨਹੀਂ ਸਲਾਮ ਕੀਤੀ ਝੁੱਕ ਕੇ, ਇਹ ਹੈ ਧਰਮ ਦੀ ਗੱਲ। ਇਸੇ ਪ੍ਰਕਾਰ ਸਾਧ ਸੰਗਤ ਜੀ ਭਗਤ ਨਾਮਦੇਵ ਜੀ ਨੂੰ ਇਹਦੀ ਮਾਂ ਨੇ ਕਿਹਾ ਸੀ ਕਿ ਹੇ ਪੁੱਤਰ ਤੂੰ ਐਂ ਕਰ, ਮੁਸਲਮਾਨ ਬਣ ਜਾ ਅਤੇ ਜਿਉਂਦਾ ਰਹੇਗਾ, ਮੈਂ ਤੈਨੂੰ ਵੇਖਦੀ ਰਹੂੰ। ਨਾਮਦੇਵ ਨੇ ਜਵਾਬ ਦੇਤਾ, ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਂ, ਪਿੰਡ ਪਰੇ ਤੋਂ ਹਰ ਗੁਣ ਗਾਏ। ਹੇ ਮਾਤਾ ਮੈਂ ਤੇਰਾ ਪੂੰਗੜਾ ਬੱਚਾ ਨਹੀਂ, ਤੂੰ ਮੇਰੀ ਮਾਂ ਨਹੀਂ ਜਿਹੜੀ ਮੈਨੂੰ ਧਰਮ ਤੋਂ ਗਿਰਾਉਣੀ ਹੈ। ਜੇ ਮੇਰਾ ਸਰੀਰ ਡਿੱਗੂ ਤਾਂ ਵੀ ਮਹਾਰਾਜ ਦੇ ਗੁਣ ਗਾਉਂਦਾ ਰਹੂੰ ਮੈਂ ਤਾਂ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਵੇਲੇ ਬਾਦਸ਼ਾਹ ਨੇ ਹੰਕਾਰ ਨਾਲ ਕਿਹਾ ਕਿ ਵੇਖੋ ਕਾਜੀ ਮੁੱਲਾ ਕਰੇ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਕਾਜੀ ਮੁੱਲਾ ਨੇ ਮੈਨੂੰ ਸਲਾਮਾਂ ਕਰਦੇ ਐ, ਇਹ ਨਾਮਦੇਵ ਮੈਨੂੰ ਸਲਾਮ ਨਹੀਂ ਕਰਦਾ, ਇਹਦਾ ਮੇਰਾ ਮਾਣ ਹੀ ਮਲ ਛੱਡਿਆ। ਇਹੋ ਜਿਹੇ ਜਦੋਂ ਧਰਮ ਦੀ ਔਕੜ ਦਾ ਵੇਲਾ ਪਵੇ ਉਦੋਂ ਆਪਣੇ ਭਈ ਮਹਾਰਾਜ ਤੋਂ ਬਿਨਾਂ ਕਿਸੇ ਅੱਗੇ ਨਹੀਂ ਸਿਰ ਝੁਕਾਉਣਾ, ਕਿਸੇ ਦੀ ਹਕੂਮਤ ਦੀ ਹੈਕੜ ਵਿੱਚ ਆ ਕੇ। ਇਹ ਵੀ ਨਾਲ ਸਿੱਖਿਆ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ। ਸੋ ਇੱਥੇ ਫਰਮਾਉਂਦੇ ਹਨ,
ਬੰਦਨਾ ਹਰ ਬੰਦਨਾ।
ਹੇ ਭਾਈ ਜੇ ਬੰਦਨਾ ਕਰਨੀ ਹੈ ਤਾਂ ਹਰੀ ਅਕਾਲ ਪੁਰਖ ਨੂੰ ਬੰਦਨਾ ਕਰੋ, ਵਾਹਿਗੁਰੂ ਨੂੰ ਬੰਦਨਾ ਕਰਨੇ ਕਰਕੇ ਬੰਦਨਾ ਹਰ ਬੰਦਨਾ। ਜਦੋਂ ਤੁਸੀਂ ਮਹਾਰਾਜ ਦੇ ਅੱਗੇ ਸਿਰ ਵੇਚੋਗੇ, ਨਮਸਕਾਰ ਕਰੋਗੇ, ਉਦੋਂ ਹਰੇਕ ਹੀ ਤੁਹਾਨੂੰ ਮੱਥਾ ਟੇਕੂਗਾ, ਸਾਰੀ ਦੁਨੀਆ ਤੁਹਾਡੇ ਚਰਨਾਂ ਦੀ ਧੂੜ ਬਣੇਗੀ।
ਜਦੋਂ ਮਹਾਰਾਜ ਨੂੰ ਬੰਦਨਾ ਕਰੋਗੇ, ਹਰੇਕ ਹੀ ਬੰਦਨਾ ਕਰੇਗਾ। ਬੰਦਨਾ ਹਰ ਬੰਦਨਾ, ਜੋ ਬੰਦਨਾ ਕਰਨੀ ਹਰੀ ਨੂੰ, ਇਹ ਸਾਧ ਸੰਗਤ ਜੀ ਬੰਦਨਾ ਨੂੰ ਬੰਦ ਫਾਰਸੀ 'ਚ ਨਾਮ ਬੰਦੀ ਖਾਨੇ ਦਾ ਨਾਮ ਹੈ। ਸੋ ਹਰ ਬੰਦਨਾ ਉਹ ਮਹਾਰਾਜ ਸਾਹਿਬ ਸਾਰੇ ਬੰਦੀ ਖਾਨੇ ਨੂੰ ਹਰ ਦੇਵੇਗਾ, ਮੇਟ ਦੇਵੇਗਾ। ਤੁਸੀਂ ਕਿਸੇ ਬੰਦੀ ਖਾਨੇ 'ਚ, ਮਾਤਾ ਦੇ ਗਰਭ ਦੇ ਬੰਦੀ ਖਾਨੇ 'ਚ, ਜੇਲ੍ਹ ਦੇ ਬੰਦੀ ਖਾਨੇ 'ਚ, ਨਰਕ ਦੇ ਬੰਦੀ ਖਾਨੇ 'ਚ ਨਹੀਂ ਪਏ ਰਹੋਗੇ। ਸਾਰੇ ਬੰਦੀ ਖਾਨਿਆਂ ਨੂੰ ਮਹਾਰਾਜ ਹਰ ਦੇਵੇਗਾ, ਮੇਟ ਦੇਵੇਗਾ। ਹਰ ਬੰਦਨਾ, ਬੰਦਨਾ ਹਰ ਬੰਦਨਾ, ਜੋ ਬੰਦਨਾ ਕਰਦੇ ਹਰੀ ਨੂੰ, ਉਹ ਸਾਧ ਸੰਗਤ ਜੀ ਬੰਦ ਨਾ, ਫਿਰ ਉਹ ਨਰਕ ਦੇ ਵਿੱਚ ਪੈ ਕੇ ਬੰਦ ਕੈਦ ਨਹੀਂ ਹੁੰਦੇ, ਫਿਰ ਉਹ ਜੂਨਾਂ 'ਚ ਪੈ ਕੇ ਬੰਦ ਨਹੀਂ ਹੁੰਦੇ। ਅਤੇ ਉਹ ਸਾਧ ਸੰਗਤ ਜੀ ਬੰਦ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਪਾ ਸਕਦਾ। ਜਿੱਥੇ ਉਹ ਜਾਵੇ ਤਿੱਥੇ ਉਹ ਸੁਰਖਰੂ, ਉਸ ਕਾ ਮੂੰਹ ਡਿਠੇ ਸਭ ਪਾਪੀ ਤਰਿਆ। ਸਾਰੀ ਦੁਨੀਆ ਜੋ ਸੁਤੰਤਰ ਰਹਿੰਦੇ ਹਨ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਰੁਕਾਵਟ ਨਹੀਂ ਪਾ ਸਕਦਾ। ਅੰਤਰਮੁਖ ਬਿਰਤੀ ਵਿੱਚ ਕਖਾਇ ਦੋਖ ਜਿਹੜੇ ਆ, ਰਾਗ ਦ્વੈਖ ਆਦਿਕ, ਇਹ ਵੀ ਕਿਸੇ ਪ੍ਰਕਾਰ ਸਾਧ ਸੰਗਤ ਜੀ ਰਾਗ ਦ્વੈਖ ਬਿਰਤੀ ਨੂੰ ਜਾਂਦੀ ਹੋਈ ਨੂੰ ਬ੍ਰਹਮਾਕਾਰ ਹੁੰਦੀ ਨੂੰ ਰੁਕਾਵਟ ਨਹੀਂ ਪਾ ਸਕਦੇ। ਕਾਮ ਕ੍ਰੋਧ ਵੀ ਰੁਕਾਵਟ ਨਹੀਂ ਪਾ ਸਕਦੇ, ਇਹਨੂੰ ਬੰਦ ਨਹੀਂ ਕਰ ਸਕਦੇ। ਜਦੋਂ ਵਾਹਿਗੁਰੂ ਵੱਲ ਨੂੰ ਸਰੂਪ ਦੀ ਅਭਿਆਸਨ ਹੋ ਕੇ ਬਿਰਤੀ ਚੱਲਦੀ ਹੈ, ਉਦੋਂ ਕਿਸੇ ਪ੍ਰਕਾਰ ਦਾ ਬੰਦ ਨਹੀਂ ਪੈ ਸਕਦਾ। ਤੇ ਮਹਾਰਾਜ ਸਾਹਿਬ ਹਰੀ ਉਹਦੇ ਬੰਧਨਾਂ ਨੂੰ ਹਰ ਦਿੰਦਾ ਹੈ, ਮੇਟ ਦਿੰਦਾ ਹੈ। ਹੇ ਭਾਈ, ਬੰਦਨਾ ਜੋ ਨਮਸਕਾਰ ਕਰਨੀ, ਪਰਮੇਸ਼ਰ ਨੂੰ ਹੀ ਬੰਦਨਾ ਕਰਨੀ ਯੋਗ ਹੈ।
ਗੁਣ ਗਾਵੋ ਗੋਪਾਲ ਰਾਏ।
ਗੁਣਾਂ ਨੂੰ ਗਾਇਆ ਕਰੋ ਭਾਈ, ਜੇ ਗੁਣ ਗਾਉਣੇ ਕਿਸੇ ਬੰਦੇ ਦੇ ਗੁਣ ਨਾ ਗਾਇਆ ਕਰੋ। ਗੋਪਾਲ ਦਾ ਪ੍ਰਿਥਵੀ ਦਾ ਰਾਜ ਉਹ ਪਾਤਸ਼ਾਹ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਪਾਲਣ ਵਾਲਾ, ਰਾਮ ਪ੍ਰਕਾਸ਼ ਰੂਪ ਰਾਜਾ ਹੈ ਜੋ, ਉਸ ਵਾਹਿਗੁਰੂ ਦੇ ਗੁਣ ਗਾਇਆ ਕਰੋ। ਗੁਣ ਗਾਉਣੇ ਕਰਕੇ ਕੀ ਫਲ? ਗੁਣ ਗਾਵਤ ਹੋਵਤ ਪ੍ਰਗਾਸ। ਮਹਾਰਾਜ ਦੇ ਗੁਣ ਗਾਉਣੇ ਕਰਕੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋਵੇਗਾ, ਫਿਰ ਚਰਨ ਕਮਲ ਮਾ ਹੋਏ ਨਿਵਾਸ, ਇਹ ਗੁਣਾਂ ਦੇ ਗਾਉਣ ਦਾ ਫਲ ਹੋਵੇਗਾ।
ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ।
ਇਹ ਤਾਂ ਬਹੁਤ ਜਿਨ੍ਹਾਂ ਦੇ ਉੱਤਮ ਭਾਗ ਹੈ, ਉਹਨਾਂ ਨੂੰ ਸ੍ਰੀ Guru_Nanak_Dev ਮਹਾਰਾਜ ਸਾਹਿਬ ਮਿਲੇ ਹਨ, ਅਕਾਲ ਮੂਰਤ ਗੁਰਦੇਵ ਹਨ।
ਕੋਟ ਪਰਾਧ ਮਿਟੇ ਹਰ ਸੇਵਾ।
ਮਹਾਰਾਜ ਸਾਹਿਬ ਜੀ ਦੀ ਕਿਰਪਾ ਕਰਕੇ ਕਰੋੜਾਂ ਉਹਨਾਂ ਦੇ ਅਪਰਾਧ ਔਗਣ ਮਿਟ ਗਏ, ਜਿਨ੍ਹਾਂ ਨੇ ਹਰੀ ਦਾ ਸੇਵਨ ਭਜਨ ਕੀਤਾ ਹੈ।
ਚਰਨ ਕਮਲ ਜਾ ਕਾ ਮਨ ਰਾਪੈ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਰਾਪੈ ਰੰਗਿਆ ਜਾਂਦਾ ਹੈ।
ਸੂਗ ਅਗਨ ਤਿਸ ਜਨ ਨਾ ਵਿਆਪੈ।
ਉਹ ਚਰਨ ਪੂਜਨੀਕ ਹੈ, ਕਵਲਵਤ ਪ੍ਰਕਾਸ਼ਮੈ ਹੈ।
ਚਰਨ ਅਧਿਸ਼ਟਾਨ ਸਰੂਪ ਹੈ, ਕਵਲਵਤ ਨਿਰਲੇਪ ਰਹਿਣ ਵਾਲਾ ਹੈ, ਜਿਨ੍ਹਾਂ ਦਾ ਮਨ ਉਸ ਵਿੱਚ ਰੰਗਿਆ ਜਾਂਦਾ ਹੈ।
ਸੋਗ ਅਗਨ ਤਿਸ ਜਨ ਨਾ ਵਿਆਪੈ।
ਉਹਨਾਂ ਜਨਾਂ ਪੁਰਸ਼ਾਂ ਨੂੰ ਸੋਗ ਜਿਹੜਾ ਤਰਤੀ ਸ਼ੋਕ ਮਾਤਰ ਆਤਮ ਵਿੱਤ, ਆਤਮ ਵਿੱਤ ਹੈ ਜਿਹੜਾ ਸ਼ੋਕ ਮਾਤਰ ਸੰਸਾਰ ਤੋਂ ਤਰ ਜਾਂਦਾ ਹੈ। ਇਹ ਸੋਗ ਅੱਗ ਦੀ ਨਿਆਈ ਸਾੜਨ ਵਾਲਾ ਹੈ ਆਦਮੀ ਨੂੰ। ਸੋਗ ਦੀ ਅੱਗ ਉਸ ਜਨ ਪੁਰਖ ਨੂੰ ਨਹੀਂ ਵਿਆਪਦੀ ਲੱਗਦੀ।
ਸਾਗਰ ਤਰਿਆ ਸਾਧੂ ਸਾਧੂ ਸੰਗੇ।
ਸਾਧੂਆਂ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤੇ ਸਾਧੂ ਸੰਗੇ ਨਾ ਪਾਠ ਜੀ ਪੋਥੀਆਂ ਤੇ ਦੇਖੋ, ਹਾਂਜੀ, ਇਸ ਬੀੜ ਛਪਿਆ ਨਹੀਂ ਹੈ। ਸਾਧ ਮੁਕਤਾ ਹੀ ਹੈ, ਸਾਧੂ ਸੰਗੇ ਲਾ ਦਿਓ।
ਸਾਗਰ ਤਰਿਆ ਸਾਧੂ ਸੰਗੇ।
ਸਾਧੂ ਹੈ ਨਾ ਪਾਠ ਮਹਾਤਮਾ ਦੀ ਸੰਗਤ ਕਰਕੇ ਉਹ ਸੰਸਾਰ ਸਮੁੰਦਰ ਤੋਂ ਪੁਰਖ ਤਰ ਗਿਆ ਹੈ।
ਨਿਰਭਉ ਨਾਮ ਜਪੋ ਹਰ ਰੰਗੇ।
ਕਲਮ ਦੇ ਦਿਓ, ਲਾ ਦੇਣ। ਨਿਰਭਉ ਹੋ ਕੇ ਨਾਮ ਜਪੋ ਹਰੀ ਦਾ ਪ੍ਰੇਮ ਕਰਕੇ, ਪ੍ਰੇਮ ਦੇ ਰੰਗ ਕਰਕੇ।
ਪਰ ਧਨ ਦੂਖ ਕਿਛ ਪਾਪ ਨਾ ਫੇੜੇ।
ਇੱਕ ਤਾਂ ਪਰਾਏ ਧਨ ਦੀ ਇੱਛਾ ਨਾ ਰੱਖੋ, ਵੇਖ ਕੇ ਸੜੋ ਨਾ ਵੀ ਇਹਨਾਂ ਕੋਲੇ ਧਨ ਕਿਉਂ ਹੈ, ਇਹਨਾਂ ਧਨ ਸਾਡੇ ਕੋਲੇ ਆ ਜੇ, ਤੇ ਕਿਸੇ 'ਚ ਦੋਸ਼, ਕਿਸੇ ਪ੍ਰਕਾਰ ਦੇ ਦੋਸ਼ ਨਾ ਰੋਪਣ ਕਰੋ ਅਣਹੋਏ, ਤੇ ਪਾਪ ਨਾ ਫੇੜੇ, ਪਾਪ ਨਾ ਕਰੋ। ਗੁਰੂ ਸਾਹਿਬ ਦੀ ਆਗਿਆ ਤੋਂ ਉਲਟ ਕੰਮ ਕਰਨੇ ਪਾਪ ਹਨ, ਕੋਈ ਫੇੜੇ ਕਰੇ ਨਾ ਪਾਪਾਂ ਨੂੰ।
ਜਮ ਜੰਦਾਰ ਨਾ ਆਵੈ ਨੇੜੇ।
ਉਹਨਾਂ ਦੇ ਸਾਧ ਸੰਗਤ ਜੀ ਜਮ ਜਿਹੜਾ ਹੈ ਨਾ, ਜਿੰਦਾਰ ਜਲਾਦ ਚੰਡਾਲ, ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਤੇ ਜਿੰਦਾਰ ਨਾਉ ਜਿੰਦ ਦਾ ਵੈਰੀ ਜਿਹੜਾ ਜਮ ਹੈ, ਜਿੰਦਾਰ ਨਾਉ ਡੰਡੇ ਦਾ ਸੰਪਰਦਾ ਵਿੱਚ ਡੰਡਾ ਲੈ ਕੇ ਜਮ ਨੇੜੇ ਨਹੀਂ ਆ ਸਕਦਾ ਉਹਨਾਂ ਦੇ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ।
ਸਤਿਗੁਰੂ ਜੀ ਕਹਿੰਦੇ ਤ੍ਰਿਸ਼ਨਾ ਦੀ ਅੱਗ ਉਹਨਾਂ ਦੇ ਅੰਦਰੋਂ ਪਰਮੇਸ਼ਰ ਨਾਮ ਦੇ ਜਲ ਕਰਕੇ ਆਪ ਹੀ ਬੁਝਾ ਦਿੱਤੀ, ਮੇਟ ਦਿੱਤੀ ਹੈ।
ਨਾਨਕ ਉਧਰੇ ਪ੍ਰਭ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦੀ ਸ਼ਰਨ ਪੈ ਕੇ ਉਹ ਗੁਰਮੁਖ ਉਧਰ ਗਏ ਹਨ।